ਜੀ ਦੇਖੋ, ਸਾਨੂੰ ਪਰੇਸ਼ਾਨੀ ਸੀਗੀ, ਸਭ ਲੋਕਾਂ ਨੇ ਸਾਡੀ ਪਰੇਸ਼ਾਨੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਸ ਕਰਕੇ ਆਪਣਾ ਇਸ ਗੱਲ ਲਈ ਬੜੇ ਸ਼ੁਕਰਗੁਜ਼ਾਰ ਹੈਗੇ ਆ। ਪੁਲਿਸ ਪ੍ਰਸ਼ਾਸਨ ਨੇ ਸਾਡੀ ਗੱਲ ਨੂੰ ਸਮਝਦੇ ਹੋਏ ਤਫਤੀਸ਼ ਕੀਤੀ ਔਰ ਤਫਤੀਸ਼ ਵਿੱਚ ਉਹਨਾਂ ਦੇ ਗਲਤ ਪਾਏ ਜਾਣ ਤੇ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ। ਔਰ ਉਹਨਾਂ ਨੇ ਉਸ ਤੋਂ ਬਾਅਦ ਸਾਡਾ ਜਿਹੜਾ ਇੱਕ ਸਟੋਰ ਸੀਗਾ ਸਿਲਵਰਾਕ, ਜਿਹੜਾ ਆਪਣਾ ਸਵਿਸ ਕੰਪਨੀ ਦਾ ਸੀਗਾ ਵਿਕਟੋਰੀਨੌਕਸ ਦਾ, ਉਹਦੀ ਲਾਈਟ ਕੱਲ੍ਹ ਜਲਾ ਦਿੱਤੀ ਸੀਗੀ। ਔਰ ਜਿਹੜਾ ਸਾਡਾ ਤੀਸਰਾ ਸਟੋਰ ਹੈ ਡੈਲਸੇ ਦਾ, ਜਿਹਦੀ ਲਾਈਟ ਉਹ ਦੋ ਮਹੀਨੇ ਤੋਂ ਬੰਦ ਕੀਤੀ ਸੀ, ਦੋ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ ਬੰਦ ਕੀਤੇ ਹੋਏ, ਉਹਦਾ ਵੀ ਕੱਲ੍ਹ ਸ਼ਾਮ ਨੂੰ ਉਹਨਾਂ ਨੇ ਲਾਈਟ ਜਲਾਤੀ ਹੈ। ਤੇ ਇਹ ਸਭ ਕੁਝ ਇਸ ਕਰਕੇ ਹੋਇਆ ਹੈ ਕਿਉਂਕਿ ਮੀਡੀਆ ਨੇ ਸਾਡੀ ਗੱਲ ਨੂੰ ਸਹੀ ਜਗ੍ਹਾ ਪਹੁੰਚਾਇਆ ਔਰ ਉਹਨਾਂ ਨੂੰ ਇਸ ਗੱਲ ਦਾ ਕੋਈ ਆਇਆ ਵੀ ਗਲਤ ਗੱਲ ਅੱਗੇ ਲੰਬੇ ਟਾਈਮ ਨਹੀਂ ਚੱਲ ਪਾਏਗੀ। ਔਰ ਅੱਗੇ ਵੀ ਸਾਡਾ ਇਹ ਹੈ ਕਿ ਅਸੀਂ ਪ੍ਰਸ਼ਾਸਨ ਦੇ ਵੀ ਬੜੇ ਸ਼ੁਕਰਗੁਜ਼ਾਰ ਹਾਂ, ਪੁਲਿਸ ਪ੍ਰਸ਼ਾਸਨ ਦੇ ਖਾਸ ਕਰ, ਕਿ ਉਹਨਾਂ ਨੇ ਸੱਚ ਦਾ ਸਾਥ ਦਿੱਤਾ, ਜੋ ਕਿ ਪ੍ਰਸ਼ਾਸਨ ਦਿੰਦਾ ਹੀ ਹੈ, ਪਰ ਲੋਕੀ ਨਾਰਮਲੀ ਇਹ ਕਹਿੰਦੇ ਨੇ ਵੀ ਸੱਚ ਨੂੰ ਨਹੀਂ ਮਿਲਦਾ ਨਿਆਂ ਜਿਹੜਾ ਹੈਗਾ। ਪਰ ਸਾਡਾ ਪੂਰਾ ਵਿਸ਼ਵਾਸ ਹੈ ਹਿੰਦੁਸਤਾਨ ਦੇ ਸੰਵਿਧਾਨ ਤੇ। ਬਾਬਾ ਭੀਮ ਰਾਓ ਸਾਹਿਬ ਅੰਬੇਡਕਰ ਜੀ ਨੇ ਜੋ ਸੰਵਿਧਾਨ ਦਿੱਤਾ ਹੈ, ਉਹਦੇ ਅੰਦਰ ਸਾਡੀ ਪੂਰੀ ਆਸਥਾ ਔਰ ਅਸੀਂ ਕਹਿੰਦੇ ਹਰ ਇੱਕ ਨੂੰ ਹੋਣੀ ਚਾਹੀਦੀ ਹੈ, ਹਰ ਭਾਰਤੀ ਨੂੰ ਉਸ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਹੋਰ ਜਿਹੜਾ ਹੈਗਾ ਮੀਡੀਆ ਨੇ ਜੋ ਸਾਡਾ ਸਾਥ ਦਿੱਤਾ ਹੈ, ਜੋ ਸਾਡੀ ਗੱਲ ਨੂੰ ਅੱਗੇ ਲੈ ਕੇ ਗਏ ਨੇ, ਕਈ ਲੋਕ ਸਾਨੂੰ ਇਹ ਸਮਝ ਰਹੇ ਸੀ ਅਸੀਂ ਵੀ ਗਲਤ ਹੋ ਸਕਦੇ ਹਾਂ, ਕਿਉਂ? ਕਿਉਂਕਿ ਆਮ ਤੌਰ ਤੇ ਕਿਰਾਏਦਾਰ ਨੂੰ ਹੀ ਗਲਤ ਮੰਨਿਆ ਜਾਂਦਾ ਹੈ, ਪਰ ਇਸ ਚੀਜ਼ ਦੇ ਅੰਦਰ ਸਾਡੀ ਜਿੱਤ ਹੋਈ ਹੈ, ਸਾਡੀ ਸੱਚਾਈ ਸਾਹਮਣੇ ਆਈ ਹੈ। ਇਹਦੇ ਲਈ ਅਸੀਂ ਸਭ ਦੇ ਬੜੇ ਸ਼ੁਕਰਗੁਜ਼ਾਰ ਹਾਂ। ਔਰ ਕੱਲ੍ਹ ਸਾਡਾ ਇੱਕ ਲਾਈਟ ਹੋ ਗਈ ਸੀ ਸਟੋਰ ਦੀ, ਤੀਸਰੇ ਸਟੋਰ ਦੀ ਵੀ ਉਹਨਾਂ ਨੇ ਜਲਾਤੀ ਹੈ, ਇਹਦੇ ਲਈ ਅਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ।
ਸਰ, ਕਿੰਨਾ ਟਾਈਮ ਲੱਗਿਆ ਸਰ ਤੁਹਾਨੂੰ?
ਨੁਕਸਾਨ ਕਿੰਨਾ ਹੋਇਆ?
ਜਿਹੜਾ ਟਾਈਮ ਕਿੰਨਾ ਲੱਗਿਆ ਸਰ?
ਇਸ ਸਭ ਦੇ ਵਿੱਚ ਨੁਕਸਾਨ ਕਿੰਨਾ ਹੋਇਆ?
ਦੇਖੋ ਜੀ, ਇਸ ਤੇ ਸਾਡਾ ਦੀਵਾਲੀ ਦਾ ਪੂਰਾ ਸੀਜ਼ਨ ਖਰਾਬ ਹੋ ਗਿਆ ਜੀ, ਸਾਡਾ ਫੈਸਟੀਵਲ ਸੀਜ਼ਨ ਸੀ ਪੂਰਾ, ਸਾਡਾ ਆਰਥਿਕ ਵੀ ਨੁਕਸਾਨ ਹੋਇਆ, ਸਮਾਜਿਕ ਨੁਕਸਾਨ ਵੀ ਹੋਇਆ, ਮਾਨਸਿਕ ਨੁਕਸਾਨ ਵੀ ਹੋਇਆ ਹੈਗਾ। ਤੇ ਦੇਖੋ ਸਮਾਜ ਦੇ ਅੰਦਰ ਕੀ ਜਦੋਂ ਕਹਿੰਦੇ ਕਿਰਾਇਆ ਨਹੀਂ ਦਿੱਤਾ ਤੇ ਸਾਡੀ ਇੱਜ਼ਤ ਤੇ ਫਰਕ ਪਿਆ। ਲੋਕ ਕਹਿੰਦੇ ਸੀ ਇੰਨੇ ਵੱਡਾ ਬ੍ਰਾਂਡ ਹੋ ਕੇ ਕਿਰਾਇਆ ਨਹੀਂ ਦੇ ਰਹੇ ਹੈਗੇ ਨੇ, ਇਹ ਇੱਜ਼ਤ ਹੱਦ ਤੱਕ ਸਾਡੀ ਹੋਈ, ਹਰੈਸਮੈਂਟ ਵੀ ਹੋਈ, ਮੈਂਟਲ ਅਸੀਂ ਇੰਨੇ ਹਰੈਸ ਹੋਏ ਇਸ ਚੀਜ਼ ਦੇ ਅੰਦਰ। ਲੇਕਿਨ ਇਹ ਕਿ ਆਰਥਿਕ ਨੁਕਸਾਨ ਤੇ ਜੋ ਹੋਇਆ ਉਹ ਤੇ ਹੋਇਆ ਹੀ ਹੈ, ਸਾਡੇ ਗ੍ਰਾਹਕ ਵੀ ਖਰਾਬ ਹੋਏ ਨੇ। ਤੇ ਸਾਡੀ ਅੱਗੋਂ ਵੀ ਇਹੀ ਅਰਜ਼ ਹੈਗੀ ਹੈ ਵੀ ਕਿਸੇ ਦਾ ਵੀ ਸਮਾਜਿਕ, ਆਰਥਿਕ ਤੇ ਮਾਨਸਿਕ ਨੁਕਸਾਨ ਨਹੀਂ ਕਰਨਾ ਚਾਹੀਦਾ, ਕਿਉਂਕਿ ਸਮਾਜ ਦੇ ਅੰਦਰ ਦੇਖੋ ਹਰ ਇੱਕ ਨੂੰ ਹਰ ਇੱਕ ਦਾ ਧਿਆਨ ਰੱਖਣਾ ਚਾਹੀਦਾ।
ਇਹਨੂੰ ਭਰਪਾਈ ਕਿੱਦਾਂ ਕਰੋਗੇ ਤੁਸੀਂ ਜਿਹੜਾ ਨੁਕਸਾਨ ਤੁਹਾਡਾ ਹੋਇਆ?
ਉਹਦੇ ਰਿਗਾਰਡਿੰਗ ਅਸੀਂ ਕੋਰਟ ਦੇ ਵਿੱਚ ਡੈਫਾਮੇਸ਼ਨ ਦਾ ਕੇਸ ਲਾਵਾਂਗੇ ਔਰ ਮਾਨਹਾਨੀ ਦਾ ਕੇਸ ਲਾਵਾਂਗੇ। ਬਕਾਇਦਾ ਅੱਗੋਂ ਜੋ ਕੋਰਟ ਆਰਡਰ ਕਰੇਗੀ, ਉਸ ਮੁਤਾਬਕ ਭ- ਭਰਪਾਈ ਕੀਤੀ ਜਾਏਗੀ। ਦੇਖੋ, ਪੈਸੇ ਦੀ ਤਾਂ ਭਰਪਾਈ ਜਿਹੜੀ ਹੋਣੀ ਕੋਰਟ ਦੇ ਥਰੂ ਹੀ ਹੋ ਸਕਦੀ ਹੈ। ਜਿਹੜੀ ਤਿੰਨ ਮਹੀਨੇ, ਦੋ ਮਹੀਨੇ ਬਿਜਲੀ ਬੰਦ ਰੱਖੀ ਹੈ, ਉਹ ਜੋ ਇੱਕ ਬ੍ਰਾਂਡ ਦਾ ਨੁਕਸਾਨ ਹੋਇਆ, ਉਹ ਤਾਂ ਕੋਰਟ ਤੋਂ ਹੀ ਰਿਲੀਫ ਮਿਲ ਸਕਦਾ।
ਕਿੰਨਾ ਕੁ ਡੈਮੇਜ ਹੋਇਆ ਇਹਦੇ ਨਾਲ ਜਿਹੜਾ ਸਰ ਬ੍ਰਾਂਡ ਦਾ, ਕਿਉਂਕਿ ਪੂਰੇ
ਬ੍ਰਾਂਡ ਦੂਸਰੀ ਪੀੜ੍ਹੀ ਹੈ ਪਿੰਡੀ ਬੈਗ ਦੀ ਇਸ ਟਾਈਮ। ਪੁਰਾਣਾ ਘੱਟੋ ਘੱਟ ਪੰਜਾਹ ਸਾਲ ਪੁਰਾਣਾ ਸਟੋਰ ਹੈ ਔਰ ਕਈ ਜਗ੍ਹਾ ਪੂਰੇ Punjab ਦੇ ਵਿੱਚ ਇਹਨਾਂ ਦਾ ਵ- ਬਕਾਇਦਾ ਨਾਮ ਹੈ। ਉਹ ਬਗ- ਬਾਕਾਇਦਾ ਫੋਰਨ ਤੋਂ ਵੀ ਆਉਂਦੇ ਨੇ ਕਈ ਕਸਟਮਰ ਸਮਾਨ ਲੈਣ ਲਈ। ਉਹ ਜਦੋਂ ਆ ਕੇ ਕਹਿੰਦੇ ਕਿ ਤੁਹਾਡੇ ਸ਼ੋਰੂਮ ਦੀ ਬਿਜਲੀ ਬੰਦ ਹੈ ਔਰ ਬਕਾਇਦਾ ਉਹ ਕਹਿੰਦੇ ਨੇ ਕਿ ਤੁਸੀਂ ਬਿਜਲੀ ਦਾ ਕਿਰਾਇਆ ਵੀ ਨਹੀਂ ਦਿੱਤਾ, ਬਿਜਲੀ ਦਾ ਬਿੱਲ ਵੀ ਨਹੀਂ ਦਿੱਤਾ, ਉਹ ਰੈਪੂਟੇਸ਼ਨ ਬਹੁਤ ਜ਼ਿਆਦਾ ਡਾਊਨ ਹੁੰਦੀ ਹੈ।
ਠੀਕ ਹੈ ਸਰ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।